ਪੰਜਾਬ ਦੇ ਸਿੱਧੇ ਹਵਾਈ ਸੰਪਰਕ ਨੂੰ, ਅੰਤਰਰਾਸ਼ਟਰੀ ਹਵਾਈ ਸੰਪਰਕ ਨੂੰ ਇੱਕ ਹੋਰ ਹੁਲਾਰਾ ਮਿਲਣ ਜਾ ਰਿਹਾ ਹੈ। ਲੰਮੇ ਸਮੇਂ ਤੋਂ FlyAmritsar Initiative ਵੱਲੋਂ ਯਤਨ ਜਾਰੀ ਸਨ ਕਿ ਪੰਜਾਬ ਦਾ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਗੁਰੂ ਕੀ ਨਗਰੀ ਦਾ ਅੰਤਰਰਾਸ਼ਟਰੀ ਹਵਾਈ ਅੱਡਾ ਥਾਈਲੈਂਡ ਨਾਲ ਜ਼ਰੂਰ ਜੁੜੇ। ਤੇ ਹੁਣ ਥਾਈਲੈਂਡ ਦੀ ਥਾਈ ਲਾਇਨ ਏਅਰ ਗਰੁੱਪ ਵੱਲੋਂ ਹੁਣ 28 ਅਕਤੂਬਰ ਤੋਂ ਬੈਂਕਾਕ ਅੰਮ੍ਰਿਤਸਰ ਦਰਮਿਆਨ ਸਿੱਧੀ ਫਲਾਈਟ ਹਫ਼ਤੇ 4 ਦਿਨ ਸ਼ੁਰੂ ਕੀਤੀ ਜਾ ਰਹੀ ਹੈ। ਇਹ ਫਲਾਈਟ ਜਿਹੜੀ ਹੈ ਬੈਂਕਾਕ ਦੇ ਸੁਵਰਨਭੂਮੀ ਏਅਰਪੋਰਟ ਤੋਂ ਨਹੀਂ, ਜਿਹੜਾ ਉਹਨਾਂ ਦਾ ਦੂਜਾ ਏਅਰਪੋਰਟ ਹੈ, ਜਿਸ ਨੂੰ ਡੌਨ ਮਿਓਂਗ ਇੰਟਰਨੈਸ਼ਨਲ ਏਅਰਪੋਰਟ, DMK ਤੋਂ ਉਹ ਹਫ਼ਤੇ 4 ਦਿਨ ਸਿੱਧੀ ਉਡਾਨ ਸ਼ੁਰੂ ਕਰਨ ਜਾ ਰਹੇ ਹਨ। ਸੋਮਵਾਰ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਇਹ ਉਡਾਨ ਉੱਥੋਂ ਰਾਤ ਨੂੰ ਰਵਾਨਾ ਹੋ ਕੇ ਤੇ ਉਸੇ ਦਿਨ ਹੀ ਰਾਤ ਨੂੰ ਅੰਮ੍ਰਿਤਸਰ ਪੁੱਜੇਗੀ ਤੇ ਫਿਰ